Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਐਂਡ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਾਵਣ ਦਾ ਮਹੀਨਾ ਅੱਜ ਚੱਲ ਹੀ ਰਿਹਾ ਹੈ ਤੇ ਡੇਲੀ ਬਾਰਿਸ਼ ਹੋਈ ਜਾਂਦੀ ਹੈ, ਤੇ ਮਤਲਬ ਹਰ ਟਾਈਮ ਚਾਹੀਦਾ ਕਿ ਕੁਛ ਨਾ ਕੁਛ ਨਵਾਂ ਖਾਈਏ। ਪਰ ਜਿਹੜੀ ਚੀਜ਼ ਫੇਮਸ ਹੈ ਸਾਵਣ ਦੇ ਮਹੀਨੇ 'ਚ, ਉਹ ਤੇ ਅਸੀਂ ਬਣਾਈ ਨਹੀਂ ਸੀ, ਉਹ ਅਸੀਂ ਬਣਾਉਣ ਜਾ ਰਹੇ ਹਾਂ ਜੀ ਅੱਜ। ਤੇ ਅੱਜ ਵੀ ਬਾਰਿਸ਼ ਬਹੁਤ ਹੁੰਦੀ ਪਈ ਹੈ ਬਾਹਰ, ਤੇ ਮੈਂ ਸੋਚਿਆ ਕਿਉਂ ਨਾ ਮੈਂ ਮਾਲ ਪੂੜੇ ਬਣਾਵਾਂ ਅੱਜ, ਤੇ ਅਸੀਂ ਮਿਲ ਕੇ ਇੰਜੋਏ ਕਰਾਂਗੇ। ਤੇ ਨਾਲੇ ਅਸੀਂ ਤੁਹਾਨੂੰ ਆਪਣੀ ਰੈਸਪੀ ਦੱਸਦੇ ਹਾਂ ਕਿ ਅਸੀਂ ਕਿਵੇਂ ਬਣਾਉਂਦੇ ਆ, ਤੇ ਤੁਸੀਂ ਵੀ ਆਪਣੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿੱਦਾਂ ਬਣਾਉਂਦੇ ਆ, ਮੈਂ ਸਹੀ ਬਣਾਏ ਜਾਂ ਗਲਤ। ਠੀਕ ਹੈ ਜੀ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਚਲੋ ਸ਼ੁਰੂ ਕਰਦੇ ਹਾਂ ਜੀ। ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਟਾ। ਤੁਸੀਂ ਆਟੇ ਦੀ ਥਾਂ ਤੇ ਮੈਦਾ ਵੀ ਪਾ ਸਕਦੇ ਹੋ। ਅਸੀਂ ਇੱਕ ਕਟੋਰੀ ਮੈਂ ਜਿਵੇਂ ਆਟੇ ਦੀ ਲੈ ਲਈ ਹੈ, ਤੇ ਹੁਣ ਇਹਦੇ ਵਿੱਚ ਮੈਂ ਬਿਲਕੁਲ ਛੋਟੀ ਜਿਹੀ ਕਟੋਰੀ ਜਿਹੜੀ ਸੂਜੀ ਦੀ ਲੈ ਰਹੀ ਹਾਂ। ਤੁਸੀਂ ਕਰ ਲਿਓ ਆਪਣਾ ਹਿਸਾਬ ਦੇ ਨਾਲ ਹੀ ਜਿੰਨੀ ਕੁ ਤੁਸੀਂ ਲੈਣੀ ਹੋਵੇ। ਮੈਂ ਵੱਡੀ ਕਟੋਰੀ ਇੱਕ ਆਟੇ ਦੀ ਲਈ ਤੇ ਛੋਟੀ ਜਿਹੀ ਕਟੋਰੀ ਜਿਹੜੀ ਆ ਉਹ ਮੈਂ ਸੂਜੀ ਦੀ ਲੈ ਰਹੀ ਹਾਂ। ਸੂਜੀ ਦੇ ਨਾਲ ਨਾ ਕ੍ਰਿਸਪੀ ਜਿਹੇ ਬਹੁਤ ਬਣਦੇ ਆ, ਇਸ ਲਈ। ਤੇ ਹੁਣ ਮੈਂ ਵਿੱਚ ਇਹਦੇ ਪਾ ਦੇਣ ਲੱਗੀ ਹਾਂ ਜੀ, ਦੇਖੋ ਤੁਸੀਂ, ਅੱਧੀ ਕਟੋਰੀ ਤੋਂ ਵੀ ਅੱਧੀ ਹੈ ਚੀਨੀ। ਮਤਲਬ ਤੁਸੀਂ ਉਹ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਉਣੀ ਆ। ਮੈਂ ਫਿਰ ਵੀ ਵਿੱਚੋਂ ਥੋੜ੍ਹੀ ਜਿਹੀ ਹੋਰ ਕੱਢ ਲਈ ਹੈ। ਜਿੰਨੀ ਵੀ ਤੁਹਾਨੂੰ ਮਤਲਬ ਵਧੀਆ ਲੱਗਦੀ, ਤੁਸੀਂ ਜ਼ਿਆਦਾ ਖਾਣੀ ਪਸੰਦ ਕਰਦੇ ਤੇ ਤੁਸੀਂ ਪਾ ਸਕਦੇ ਹੋਰ। ਥੋੜ੍ਹੀ ਜਿਹੀ ਅਸੀਂ ਸੌਂਫ ਪਾ ਲੈਣੀ ਆ। ਜਿੰਨਾ ਜਿੰਨਾ ਤੁਹਾਨੂੰ ਮਟੀਰੀਅਲ ਵਧੀਆ ਲੱਗਦਾ, ਤੁਸੀਂ ਉਨਾ ਹੀ ਪਾ ਸਕਦੇ ਹੋ। ਕਈਆਂ ਨੂੰ ਮਿੱਠਾ ਜ਼ਿਆਦਾ ਪਸੰਦ ਆ, ਕਈਆਂ ਨੂੰ ਘੱਟ, ਤੇ ਉਹਦੇ ਅਕੋਰਡਿੰਗ ਅਸੀਂ ਪਾਵਾਂਗੇ। ਜਿਹੜੇ ਮਾਲਪੂੜੇ ਬਣਾਉਣੇ, ਇਹ ਕੋਈ ਬਹੁਤ ਵੱਡੀ ਔਖੀ ਗੱਲ ਨਹੀਂ ਹੁੰਦੀ, ਇਹ ਬਹੁਤ ਹੀ ਜਲਦੀ ਬਣ ਜਾਂਦੇ ਆ। ਆਟੇ ਵਾਲੇ, ਗੁੜ ਵਾਲੇ ਜਿਹੜੇ ਆ, ਉਹ ਤੇ ਹੋਰ ਵੀ ਜ਼ਿਆਦਾ, ਸਾਡੀਆਂ ਮਾਵਾਂ ਬਹੁਤ ਫੇਮਸ ਨੇ ਇਹਨਾਂ ਕੰਮਾਂ ਦੇ ਵਿੱਚ, ਤੇ ਉਹ ਆਟੇ ਗੁੜ ਵਾਲੇ ਬਹੁਤ ਵਧੀਆ ਬਣਾਉਂਦੇ ਸੀ। ਜ਼ਿਆਦਾਤਰ ਤੇ ਉਹੀ ਫੇਮਸ ਹੁੰਦੇ ਸੀ। ਮਾਲਪੂੜੇ ਤੇ ਹੁਣ ਗਾਂਹ ਦਾ ਗਾਂਹ ਨਵਾਂ ਨਵਾਂ ਰਿਵਾਜ ਨਿਕਲ ਆਉਂਦਾ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਟੀਰੀਅਲ ਨੂੰ ਮਿਕਸ ਕਰ ਲਿਆ ਹੋਇਆ। ਹੁਣ ਅਸੀਂ ਇਹਦੇ ਵਿੱਚ ਮਿਕਸ ਕਰਾਂਗੇ ਦੁੱਧ। ਤੇ ਦੁੱਧ ਅਸੀਂ ਫਰਿੱਜ ਦੇ ਵਿੱਚੋਂ ਲੈ ਕੇ ਡਾਇਰੈਕਟ ਨਹੀਂ ਪਾਣਾ, ਕਿਉਂਕਿ ਇਹਦੇ ਨਾਲ ਫਿਰ ਪੂੜੇ ਜਿਹੜੇ ਆ ਫਲਫੀ। ਅਸੀਂ ਦੁੱਧ ਜਿਹੜਾ ਲਵਾਂਗੇ, ਉਹ ਅਸੀਂ ਲੈਣਾ ਜੇ ਰੂਮ ਟੈਂਪਰੇਚਰ ਦੇ ਹਿਸਾਬ ਦੇ ਨਾਲ, ਠੀਕ ਹੈ ਜੀ। ਨਾ ਤੇ ਅਸੀਂ ਬਹੁਤ ਗਰਮ ਦੁੱਧ ਲੈ ਸਕਦੇ ਹਾਂ, ਨਾ ਹੀ ਬਹੁਤ ਠੰਡਾ। ਤੁਸੀਂ ਇਹ ਵਾਲੀ ਟਿਪ ਜਿਹੜੀ ਮੇਰੀ ਯਾਦ ਰੱਖਣੀ ਆ, ਤੁਸੀਂ ਫਰਿੱਜ ਦੇ ਵਿੱਚੋਂ ਡਾਇਰੈਕਟ ਦੁੱਧ ਲੈ ਕੇ ਵਿੱਚ ਨਹੀਂ ਇਹਨਾਂ ਦੇ ਪਾਉਣਾ, ਨਹੀਂ ਤੇ ਜਿਹੜੇ ਪੂੜੇ ਬਿਲਕੁਲ ਫਲਫੀ ਨਹੀਂ ਹੋਣੇ। ਹੁਣ ਅਸੀਂ ਇਹਦੇ 'ਚ ਹੌਲੀ ਹੌਲੀ ਕਰਕੇ ਦੁੱਧ ਪਾਵਾਂਗੇ, ਤਾਂ ਕਿ ਕੋਈ ਵੀ ਇਹਦੇ ਵਿੱਚ ਢੇਲੀ ਜਿਹੀ ਗਿਲਟੀ ਕੁਝ ਵੀ ਨਾ ਬਣੇ।
ਅਸੀਂ ਇਸ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਤੇ ਮੈਂ ਜਿਹੜਾ ਦੁੱਧ ਸੀਗਾ, ਇਹ ਬਾਹਰ ਕੱਢ ਕੇ ਰੱਖਿਆ ਹੋਇਆ ਸੀ ਮਾਰਨਿੰਗ ਟਾਈਮ ਦਾ ਹੀ, ਤੇ ਫਿਰ ਉਹ ਬਿਲਕੁਲ ਰੂਮ ਟੈਂਪਰੇਚਰ ਦੇ ਹਿਸਾਬ ਦੇ ਨਾਲ ਹੀ ਹੋ ਗਿਆ ਹੋਇਆ। ਤੇ ਜੇ ਤੁਹਾਡੇ ਕੋਲ ਦੁੱਧ ਫਰਿੱਜ ਦੇ ਵਿੱਚ, ਤੁਸੀਂ ਵੀ ਇੱਦਾਂ ਬਾਹਰ ਕੱਢ ਕੇ ਰੱਖ ਲਓ, ਤੇ ਜੇ ਦੁੱਧ ਤੁਸੀਂ ਬੋਇਲ ਕੀਤਾ ਹੋਇਆ ਹੈ ਤੇ ਉਹਨੂੰ ਵੀ ਠੰਡਾ ਹੋਣ ਦਿਓ। ਅਸੀਂ ਜ਼ਰੂਰਤ ਦੇ ਹਿਸਾਬ ਦੇ ਨਾਲ ਹੀ ਦੁੱਧ ਜਿਹੜਾ ਪਾ ਰਹੇ ਹਾਂ। ਇਹ ਮਾਲ ਪੂੜੇ ਜਿਹੜੇ ਆ, ਬਣਦੇ ਹੀ ਦੁੱਧ ਦੇ ਨਾਲ ਹੁੰਦੇ ਆ, ਤਾਂ ਹੀ ਇਹਨਾਂ ਦਾ ਨਾਮ ਜਿਹੜਾ ਮਾਲ ਪੂੜੇ ਰੱਖਿਆ ਗਿਆ। ਤੇ ਇਹਨੂੰ ਤੁਸੀਂ ਇੱਕ ਹੀ ਡਾਇਰੈਕਸ਼ਨ 'ਚ ਘੁਮਾਉਣਾ ਆ, ਇਹ ਹੋਰ ਵੀ ਜ਼ਿਆਦਾ ਫਲਫੀ ਹੋਣਗੇ ਇੱਕ ਡਾਇਰੈਕਸ਼ਨ 'ਚ ਘੁਮਾਵਾਂਗੇ ਤੇ। ਕਦੀ ਐ ਨੂੰ, ਕਦੀ ਐ ਨੂੰ ਨਹੀਂ ਕਰਨਾ, ਕਿਉਂਕਿ ਉਹ ਫਿਰ ਚੀਜ਼ ਜਿਹੜੀ ਆ ਇਹਦੇ ਵਿੱਚ ਹਵਾ ਨਹੀਂ ਭਰਦੀ ਫਿਰ। ਮੇਨ ਜਿਹੜਾ ਪੁਆਇੰਟ ਹੈ, ਟਿਪ ਜਿਹੜੀ। ਥੋੜ੍ਹਾ ਜਿਹਾ ਹੋਰ ਦੁੱਧ ਪਾ ਦਾਂਗੇ, ਕਿਉਂਕਿ ਜਿਹੜੀ ਸੂਜੀ ਆ ਉਹਨੇ ਥੋੜ੍ਹਾ ਜਿਹਾ ਫਲਫੀ ਹੋਣਾ ਆ। ਤੇ ਅਸੀਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਮੈਂ ਕਰਕੇ ਤੇ 10 ਕੁ ਮਿੰਟ ਦੀ ਰੈਸਟ ਦੇਵਾਂਗੇ। 10 ਕੁ ਮਿੰਟ ਦੀ ਰੈਸਟ ਤੋਂ ਬਾਅਦ ਇਹਨੇ ਚੰਗੀ ਤਰ੍ਹਾਂ ਫਲਫੀ ਹੋ ਜਾਣਾ ਆ। ਫਿਰ ਅਸੀਂ ਉਸ ਤੋਂ ਬਾਅਦ ਜਿਹੜੇ ਪੂੜੇ ਆ ਰੈਡੀ ਕਰਾਂਗੇ। ਦੇਖੋ, ਬਸ ਇੱਕ ਡਾਇਰੈਕਸ਼ਨ 'ਚ ਮੈਂ ਘੁਮਾ ਰਹੀ ਹਾਂ, ਮੈਂ ਦੂਸਰੀ ਡਾਇਰੈਕਸ਼ਨ 'ਚ ਬਿਲਕੁਲ ਨਹੀਂ ਇਹਨੂੰ ਰਾਊਂਡ ਕੀਤਾ। ਜਿੰਨਾ ਹੀ ਅਸੀਂ ਇਸ ਤਰ੍ਹਾਂ ਕਰਾਂਗੇ, ਉਨਾ ਹੀ ਇਹ ਫਲਫੀ ਬਣਨੇ ਆ। ਇਹਦੇ ਵਿੱਚ ਕੋਈ ਵੀ ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਇਹ ਬਸ ਇਦਾਂ ਹੀ ਸੂਜੀ ਨੇ ਫਲਫੀ ਹੋ ਜਾਣਾ ਆ। ਤੇ ਅਸੀਂ ਉਸ ਤੋਂ ਬਾਅਦ ਇਹਨੂੰ ਫਿਰ ਇਦਾਂ ਹੀ ਗੋਲ ਰਾਊਂਡ ਦੇ ਵਿੱਚ ਘੁਮਾਵਾਂਗੇ ਤੇ ਨਾਲੇ ਜਿਹੜੀ ਸੂਜੀ ਆ, ਉਹ ਵੀ ਸਾਡੀ ਫੁੱਲ ਜੇਗੀ ਉਦੋਂ ਤੱਕ। ਹੁਣ ਅਸੀਂ ਇਹਨੂੰ ਉੱਪਰੋਂ ਕਵਰ ਕਰਕੇ ਰੱਖਾਂਗੇ, ਕਿਉਂਕਿ ਇਹਨੂੰ 10 ਮਿੰਟ ਦੀ ਰੈਸਟ ਦੇਣੀ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੱਢਾਂਗੇ, ਖਾਵਾਂਗੇ। ਹੁਣ ਅਸੀਂ ਉੱਪਰੋਂ ਇਹਨੂੰ ਕਵਰ ਕਰਕੇ ਤੇ ਥੋੜ੍ਹੇ ਟਾਈਮ ਵਾਸਤੇ ਰੈਸਟ ਲਈ ਰੱਖ ਦੇਣਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਕਿ ਮੈਂ ਇਹਨੂੰ ਹੁਣ ਬਸ ਰੈਸਟ ਲਈ ਰੱਖ ਰਹੀ ਹਾਂ। ਬਸ ਸਿਰਫ 10 ਮਿੰਟ ਬਾਅਦ ਅਸੀਂ ਇਹਨੂੰ ਚੈੱਕ ਕਰਾਂਗੇ। ਚਲੋ ਜੀ, ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ 10 ਮਿੰਟ ਤੋਂ ਬਾਅਦ। ਤੇ ਹੁਣ ਅਸੀਂ ਇਹਨੂੰ ਫਿਰ ਤੋਂ ਥੋੜ੍ਹੀ ਦੇਰ ਲਈ ਘੁਮਾਵਾਂਗੇ ਜੀ, ਕਿਉਂਕਿ ਚੰਗੀ ਤਰ੍ਹਾਂ ਜਿਹੜੇ ਫਲਫੀ ਹੋ ਜਾਣ। ਉਧਰ ਅਸੀਂ ਗੈਸ ਨੂੰ ਔਨ ਕਰਕੇ ਤੇ ਕੜਾਹੀ ਰੱਖ ਲਈ ਹੋਈ ਹੈ ਜੀ ਉੱਪਰ, ਵਿੱਚ ਰਿਫਾਈਨਡ ਪਾ ਲਿਆ ਹੋਇਆ। ਤੁਸੀਂ ਚਾਹੋ ਦੇਸੀ ਘਿਓ ਵੀ ਪਾ ਸਕਦੇ ਹੋ, ਜਿਵੇਂ ਦੇਸੀ ਘਿਓ ਦੇ ਗੁਰਦੁਆਰਿਆਂ ਦੇ ਵਿੱਚ ਮਾਲ ਪੂੜੇ ਮਿਲਦੇ ਆ। ਅਸੀਂ ਬਾਹਰੋਂ ਮਾਰਕੀਟ ਚੋਂ ਵੀ ਲੈ ਸਕਦੇ ਦੇਸੀ ਘਿਓ ਦੇ, ਤੁਸੀਂ ਖੁਦ ਵੀ ਘਰ ਬਣਾ ਸਕਦੇ ਹੋ। ਡਾਲਡੇ 'ਚ ਕੱਢ ਲਓ, ਚਾਹੇ ਤੁਸੀਂ ਰਿਫਾਈਨਡ 'ਚ, ਚਾਹੇ ਦੇਸੀ ਘਿਓ 'ਚ। ਇਸ ਤਰ੍ਹਾਂ ਮੈਂ ਇਹਨੂੰ ਚੰਗੀ ਤਰ੍ਹਾਂ, ਦੇਖੋ ਤੁਹਾਡੇ ਸਾਹਮਣੇ ਜੀ, ਰਾਊਂਡ ਕਰ ਰਹੀ ਹਾਂ। ਤੁਹਾਡੀ ਬਾਂਹ ਥੱਕਣੀ ਚਾਹੀਦੀ ਹੈ ਰਾਊਂਡ ਇਦਾਂ ਕਰ ਕਰਕੇ, ਡਾਇਰੈਕਸ਼ਨ 'ਚ ਘੁਮਾਉਣਾ ਹੈ ਇੱਕ 'ਚ ਹੀ, ਤੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਵਾਕਈ ਹੁਣ ਜਿਹੜੇ ਆ ਸਹੀ ਢੰਗ ਦੇ ਨਾਲ ਫੁੱਲਣਗੇ ਸਾਡੇ ਪੂੜੇ। ਠੀਕ ਹੈ ਜੀ।
ਕੜਾਹੀ ਅਸੀਂ ਜੀ ਉੱਪਰ ਨੌਨ ਸਟਿਕ ਰੱਖੀ ਹੋਈ ਆ ਤੇ ਆਇਲ ਵੀ ਦੇਖੋ ਜੀ ਗਰਮ ਹੋ ਗਿਆ ਹੋਇਆ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣਾ ਮਟੀਰੀਅਲ। ਤੇ ਤੁਸੀਂ ਇਹ ਮਟੀਰੀਅਲ ਨੂੰ ਚੈੱਕ ਕਰ ਸਕਦੇ ਆ, ਜੇ ਤੁਹਾਨੂੰ ਮਿੱਠਾ ਘੱਟ ਲੱਗੇ ਤੁਸੀਂ ਹੋਰ ਪਾ ਸਕਦੇ ਹੋ। ਚਾਹੇ ਪੀਸੀ ਹੋਈ ਚੀਨੀ ਪਾ ਲਓ, ਚਾਹੇ ਤੁਸੀਂ ਇਦਾਂ ਹੀ ਪਾ ਕੇ ਸਾਬਤ ਇਹਨੂੰ ਘੁਮਾ ਲਓ ਤੇ ਉਹਨੇ ਵੀ ਆਪਣੇ ਆਪ ਘੁਲ ਜਾਣਾ। ਅਸੀਂ ਇਦਾਂ ਕੜਛੀ 'ਚ ਲੈ ਕੇ ਤੇ ਹੁਣ ਇਦਾਂ ਪਾਵਾਂਗੇ। ਇਹਨੇ ਆਪਣੇ ਆਪ ਹੀ ਇਦਾਂ ਉੱਪਰ ਨੂੰ ਆਊਗਾ ਫਿਰ ਬਣ ਕੇ। ਮੈਂ ਇੱਕ ਛੋਟਾ ਜਿਹਾ ਹੋਰ ਪਾ ਦਿੰਨੀ ਆ ਜੀ। ਆਪਣੇ ਆਪ ਉੱਪਰ ਨੂੰ ਆਣੇ ਚਾਹੀਦੇ ਆ, ਚਿਪਕਣੇ ਨਹੀਂ ਚਾਹੀਦੇ ਨਾਲ ਜੀ ਕੜਾਹੀ ਦੇ, ਇਸ ਲਈ ਮੈਂ ਨੌਨ ਸਟਿਕ ਕੜਾਹੀ ਲਈ ਹੋਈ ਆ। ਤੇ ਮੀਡੀਅਮ ਫਲੇਮ ਤੇ ਰੱਖਣੇ ਆ। ਹੁਣ ਅਸੀਂ ਇਹਨਾਂ ਨੂੰ ਪਲਟਾਂਗੇ। ਦੇਖੋ ਜੀ, ਪਲਟੇ ਵੀ ਕਿੰਨੀ ਆਸਾਨੀ ਦੇ ਨਾਲ ਗਏ ਆ, ਬਿਲਕੁਲ ਵੀ ਨਹੀਂ ਚਿਪਕੇ ਤੇ ਕਿੰਨੇ ਸੋਹਣੇ ਆਪਣੇ ਆਪ ਹੀ ਫੈਲ ਗਏ ਹੋਏ ਆ ਤੇ ਬੜੇ ਹੀ ਵਧੀਆ ਫਲਫੀ ਜਿਹੇ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਡਾਰਕ ਬਰਾਊਨ ਕਰਨਾ ਹੈ। ਅਸੀਂ ਦੁਬਾਰਾ ਤੋਂ ਪਲਟਾਂਗੇ। ਦੇਖੋ ਜੀ, ਪੂੜੇ ਸਾਡੇ ਬਣ ਕੇ ਰੈਡੀ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ। ਇਸ ਤਰ੍ਹਾਂ ਅਸੀਂ ਇਹਦੇ 'ਚ ਰੱਖ ਲਾਂਗੇ ਜਾਲੀ 'ਚ ਤੇ ਇਹ ਜਿਹੜੇ ਆ, ਜਿਹੜਾ ਆਇਲ ਐਕਸਟਰਾ ਹੋਏਗਾ ਉਹ ਬਾਹਰ ਆ ਜਾਏਗਾ। ਦੇਖੋ ਇਸ ਤਰ੍ਹਾਂ, ਦੇਖੋ ਜੀ, ਬਹੁਤ ਹੀ ਵਧੀਆ ਬਣੇ ਨੇ। ਹੁਣ ਅਸੀਂ ਹੌਲੀ ਹੌਲੀ ਹੋਰ ਪਾ ਦਾਂਗੇ ਵਿੱਚ, ਇਦਾਂ ਹੀ ਸਾਡੇ ਜਿਹੜੇ ਆ ਹੋਰ ਬਣ ਜਾਣਗੇ। ਹਾਂਜੀ, ਦੇਖੋ ਜੀ, ਮਾਲਪੂੜੇ ਬਣ ਕੇ ਬਿਲਕੁਲ ਤਿਆਰ ਹੋ ਗਏ ਹੋਏ ਆ। ਤੇ ਤੁਹਾਨੂੰ ਕਿਵੇਂ ਲੱਗੀ ਜੀ ਰੈਸਪੀ ਤੇ ਟੇਸਟ ਕਿਵੇਂ ਲੱਗਿਆ? ਸਾਨੂੰ ਤੇ ਬਹੁਤ ਵਧੀਆ ਲੱਗ ਰਹੇ ਨੇ। ਹੁਣ ਅਸੀਂ ਖਾਵਾਂਗੇ ਜੀ ਇਹਨਾਂ ਨੂੰ ਤੇ ਬਹੁਤ ਹੀ ਵਧੀਆ ਬਣੇ। ਤੁਸੀਂ ਜਿੱਡੇ ਮਰਜ਼ੀ ਬਣਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਜਿਹੜੀ ਮਰਜ਼ੀ ਸ਼ੇਪ ਦੇ ਸਕਦੇ ਹੋ। ਜ਼ਿਆਦਾ ਛੋਟੇ ਛੋਟੇ ਬਣਾਉਣੇ ਜਾਂ ਲੰਬੇ ਬਣਾਉਣੇ, ਕਿੱਦਾਂ ਵੀ ਤੁਸੀਂ ਬਣਾ ਸਕਦੇ ਆ। ਤੇ ਤੁਸੀਂ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿਵੇਂ ਲੱਗੀ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.